ਕੋਈ ਜੁੜਿਆ ਨਹੀਂ ਨਾਲ? ਜੁੜਨਾ ਚਾਹੀਦਾ ਕੋਈ ਨਾਲ।
ਹਾਂ।
ਗੋਪੀ ਹੋਣਾਂ ਨੂੰ ਕਹਿ ਦੇਣਾ ਹੈ।
ਉਰੇ।
ਗੋਪੀ ਹੋਣਾਂ ਨੂੰ ਕਹਿਣਾ ਸੀ ਨਾਲ ਨਾਲ ਮੰਮੀ ਨੂੰ ਕਹਿਣਾ।
ਇੱਥੇ ਲਾਈਵ ਹੋਣਗੇ, ਇੱਥੇ ਜੋ ਨਾਲ ਜੁੜਨੇ ਹੋਣਗੇ।
ਅੱਛਾ, ਹੁਣੇ ਜੁੜ ਜਾਣਗੇ ਨਾਲ।
ਜੇ ਲੱਤਾਂ ਦੇ ਰੱਖਣਾ ਆ YouTube ਉੱਪਰ।
ਗੋਪੀ ਕਿਹਾ ਨਹੀਂ ਆ ਗੋਪੀ ਨੂੰ ਸਾਰੇ ਕਹਦੇ ਥੱਲੇ ਮੁਹੱਲੇ ਨੂੰ।
live ਸ਼ੁਰੂ ਹੋ ਗਈ Leeda Latta.
ਕਹਦੇ ਥੱਲੇ ਮੁਹੱਲੇ ਨੂੰ।
live ਸ਼ੁਰੂ ਹੋ ਗਈ।
ਕਹਦੇ ਥੱਲੇ ਮੁਹੱਲੇ ਨੂੰ। ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਕਰਾਂਗੇ। ਪਹਿਲੋਂ ਆਪਾਂ ਮੇਚਾ ਲੈ ਲਾਂਗੇ। ਹੁਣ ਜਿਹੜੇ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਕਰਨੀ ਆ, ਉਹ ਕੱਪੜੇ ਨੂੰ ਆਪਾਂ ਫੋਲਡ ਕਰ ਲਿਆ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਹਦੀ ਪੈਂਤੀ ਲੰਬਾਈ ਆ ਤੇ ਇੱਕੀ ਹਿੱਪ ਆ। ਜਿਵੇਂ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਜੋ, ਉਵੇਂ ਉਵੇਂ ਹੀ ਨਿਸ਼ਾਨੀਆਂ ਲਾਉਣੀਆਂ ਏ। ਸਾਢੇ ਗਿਆਰਾਂ ਦਾ ਆਪਾਂ ਆਸਨ ਦੀ ਨਿਸ਼ਾਨੀ ਲਾਈ ਆ। ਇਹ ਫਰੰਟ ਪਾਸਾ ਆਪਣਾ ਕਟਿੰਗ ਹੁੰਦਾ ਪਿਆ ਏ। ਪੈਂਤੀ ਆਪਣੀ ਲੰਬਾਈ ਸੀ। ਪਹਿਲਾਂ ਪੈਂਤੀ ਦੀ ਨਿਸ਼ਾਨੀ ਲਾਵਾਂਗੇ, ਫਿਰ ਆਪਾਂ ਤਿੰਨ ਇੰਚ ਦੀ ਲਾ ਲਾਂਗੇ, ਜਿਹੜਾ ਆਪਣਾ ਕੱਪੜਾ ਫੋਲਡ ਹੋਣਾ ਹੈ। ਫਿਰ ਆਪਾਂ ਇਹਦਾ ਅੱਧ ਕਰ ਲਾਂਗੇ। ਆਪਣੇ ਪਹੁੰਚੇ ਦੇ ਹਿਸਾਬ ਦੇ ਨਾਲ ਨਿਸ਼ਾਨੀਆਂ ਲਾ ਲਾਂਗੇ। ਆਪਾਂ ਸਾਢੇ ਤਿੰਨ ਤਿੰਨ ਦੀਆਂ ਲਾਈਆਂ ਏ। ਇਹ ਫਰੰਟ ਪਾਸਾ ਕਟਿੰਗ ਹੁੰਦਾ ਪਿਆ ਏ। ਆ ਦੇਖੋ, ਜਿਵੇਂ ਜਿਵੇਂ ਨਿਸ਼ਾਨੀਆਂ ਲਾਈਆਂ ਸੀ, ਇਹ ਆਪਣੀਆਂ ਨਿਸ਼ਾਨੀਆਂ ਲੱਗ ਚੁੱਕੀਆਂ ਏ। ਹੁਣ ਇਹਦੀ ਆਪਾਂ ਕਟਿੰਗ ਕਰਾਂਗੇ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਹ ਆਪਣਾ ਫਰੰਟ ਪਾਸਾ ਹੈ।
ਇਹ ਆਪਾਂ ਲਾਸਕਟ ਵਾਲਾ ਤਿਆਰ ਕਰਾਂਗੇ। ਕਈ ਮੇਰੀਆਂ ਭੈਣਾਂ ਪੱਟੀ ਵਾਲਾ ਪਾਉਣਾ ਪਸੰਦ ਕਰਦੀਆਂ ਨੇ, ਕਈ ਲਾਸਕਟ ਵਾਲਾ ਪਾਉਣਾ ਪਸੰਦ ਕਰਦੀਆਂ ਨੇ। ਇਹਦਾ ਫਰੰਟ ਪਾਸਾ ਕਟਿੰਗ ਹੋ ਗਿਆ ਹੈ। ਬੈਕ ਹੁਣ ਆਪਾਂ ਬੈਕ ਪਾਸੇ ਦੀ ਕਟਿੰਗ ਕਰਾਂਗੇ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਉਵੇਂ ਹੀ ਕੱਪੜੇ ਨੂੰ ਫੋਲਡ ਕਰਕੇ ਆਪਾਂ ਜਿਹੜਾ ਫਰੰਟ ਪਾਸਾ ਕਟਿੰਗ ਕੀਤਾ ਸੀ ਉਹ ਬੈਕ ਵਾਲੇ ਦੇ ਉੱਪਰ ਰੱਖ ਲੈਣਾ ਹੈ। ਜਿਵੇਂ ਹੀ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਉਵੇਂ ਹੀ ਕਟਿੰਗ ਕਰਨਾ ਹੈ। ਇਹਦੀ ਆਪਾਂ ਇਹਦੀ ਆਪਾਂ ਦੋ ਦੋ ਇੰਚ ਬੈਕ ਪਾਸਾ ਵੱਧ ਰੱਖਣਾ ਹੈ। ਆਸਨ ਤੋਂ ਆਪਾਂ ਢਾਈ ਵੀ ਰੱਖ ਸਕਦੇ ਹਾਂ। ਇਹ ਬਹੁਤ ਹੀ ਸੌਖਾ ਤੇ ਸਿੰਪਲ ਤਰੀਕੇ ਦੇ ਨਾਲ ਆਪਾਂ ਪਲਾਜੋ ਕਟਿੰਗ ਕਰਦੇ ਪਏ ਹਾਂ। ਜਿਹੜਾ ਆਪਣਾ ਬੈਕ ਪਾਸਾ ਹੈ ਉਹ ਆਪਾਂ ਤਿੰਨ ਇੰਚ ਵੱਧ ਰੱਖਾਂਗੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇੱਥੇ ਵੀ ਢਾਈ ਇੰਚ ਦੀ ਨਿਸ਼ਾਨੀ ਲਾ ਲੈਣੀ ਆ। ਨਿਸ਼ਾਨੀਆਂ ਨੂੰ ਤੁਸੀਂ ਦੇਖ ਸਕਦੇ ਹੋ ਕਿਵੇਂ ਨਿਸ਼ਾਨੀਆਂ ਲੱਗੀਆਂ ਆਪਣੀਆਂ ਪਲਾਜ਼ੋ ਦੀਆਂ, ਉਵੇਂ ਹੀ ਤੁਸੀਂ ਲਾਉਣੀਆਂ ਨੇ। ਇਹ ਬੈਕ ਪਾਸੇ ਦੀ ਕਟਿੰਗ ਹੁੰਦੀ ਪਈ ਆ। ਬੈਕ ਪਾਸੇ ਦੀ ਕਟਿੰਗ ਹੋ ਗਈ ਹੁਣ। ਕਈ ਮੇਰੀਆਂ ਭੈਣਾਂ ਪੌਕਟ ਲਾਉਣਾ ਵੀ ਬਹੁਤ ਹੀ ਪਸੰਦ ਕਰਦੀਆਂ ਨੇ। ਆਪਾਂ ਇਹਦੇ ਵਿੱਚ ਪੌਕਟ ਵੀ ਲਾਵਾਂਗੇ। ਇਹ ਆਪਣਾ ਸਾਈਡ ਵਾਲਾ ਕੱਪੜਾ, ਉਹਨੂੰ ਵੀ ਕਟਿੰਗ ਕਰ ਦਾਂਗੇ। ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕਟਿੰਗ ਹੋ ਜਾਂਦਾ ਹੈ। ਇਹ ਆਪਣਾ ਪਲਾਜੋ ਕਟਿੰਗ ਹੋ ਗਿਆ ਹੈ। ਇਹਦੇ ਉੱਪਰ ਆਪਾਂ ਪੌਂਚਿਆਂ ਤੇ ਲੈਸ਼ ਵੀ ਲਾਵਾਂਗੇ। ਜਦੋਂ ਸਟਿਚ ਹੋਊਗਾ ਬਹੁਤ ਹੀ ਸੋਹਣਾ ਤਿਆਰ ਹੋਊਗਾ।
ਇਹਦੀ ਹੁਣ ਆਪਾਂ ਪਾਕਟ ਜਿਹੜੀ ਲਾਉਣੀ ਆ, ਉਹਦੀ ਕਟਿੰਗ ਕਰਾਂਗੇ। ਆਪਾਂ ਤੇਰਾਂ ਇੰਚ ਦੀ ਕਟਾਈ ਕਰ ਲਾਂਗੇ। ਇਹਦੀ ਪਾਕਟ ਵੀ ਕਟਿੰਗ ਹੋ ਗਈ ਆ। ਕਿੰਨੇ ਮਿੰਟ ਹੋ ਗਿਆ?
ਹੂੰ।